ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ? ਤੇ ਬਾਈ ਇੱਕ ਨਾ ਆਈ ਜ਼ੋਨ ਵਾਲੇ ਹੈਗੇ, ਆਈਡੀ ਉਹਨਾਂ ਦੀ ਆਈ ਜ਼ੋਨ ਨਾਮ ਤੇ ਤੇ ਇੰਸਟਾਗ੍ਰਾਮ ਤੇ। ਤੇ ਬਾਈ ਨਾ ਬਾਈ ਡਰਾ ਕੱਢਦੇ ਹੁੰਦੇ ਕਮੈਂਟਾਂ ਦੇ, ਮਤਲਬ ਕੋਈ ਵੀ ਵੀਡੀਓ ਪਾਉਣ ਆਪਾਂ ਉਹਨਾਂ ਦੇ ਕਮੈਂਟ ਕਰਦੇ ਆ, ਲਾਈਕ ਸ਼ੇਅਰ ਕਰਦੇ ਆ, ਤੇ ਉਹ ਡਰਾ ਕੱਢਦੇ ਹੁੰਦੇ ਆ। ਆਈਫੋਨ ਕੱਢਦੇ ਆ, ਸਮਾਰਟ ਵਾਚ ਕੱਢਦੇ ਆ, ਹੈੱਡਫੋਨ ਜਿਨ੍ਹਾਂ ਨੂੰ ਆਪਾਂ ਏਅਰਪੋਡ ਕਹਿ ਦਿੰਦੇ ਆ ਹਨਾ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਕੱਢਦੇ ਆ ਬਾਈ, ਕੋਈ ਫੇਕ ਨਹੀਂ। ਤੇ ਆਪਾਂ ਉਹਨਾਂ ਦੀ ਜਿਹੜੀ ਵੀਡੀਓ ਸੀ ਤੇ ਲਾਈਕ ਕਮੈਂਟ ਕੀਤਾ ਸੀਗਾ ਇੰਸਟਾਗ੍ਰਾਮ ਤੇ ਉਹਨਾਂ ਦੀ ਆਈਡੀ ਆ ਸਟੋਰੀ ਤੇ। ਤੇ ਆਪਾਂ ਉਹਨਾਂ ਦਾ ਬਾਈ ਆ ਪਾਰਸਲ ਭੇਜਿਆ, ਬਾਈਆਂ ਨੇ ਹੈੱਡਫੋਨ ਭੇਜਿਆ ਹਨਾ, ਤੇ ਇਸ ਨੂੰ ਓਪਨ ਕਰਕੇ ਦਿਖਾਉਣੇ ਆ ਤੇ ਇਹਦੇ ਵਿੱਚ ਕੀ ਹੈ, ਵੀ ਸਹੀ ਆ ਜਾਂ ਗਲਤ ਆ ਜਾਂ ਫੇਕ ਆ ਕੋਈ ਹਨਾ। ਇਦਾਂ ਦੀ ਕੋਈ ਗੱਲ ਨਹੀਂ ਜਾਂ ਜਾਂ ਵੀ ਬਾਈ ਫੇਕ ਭੇਜਿਆ ਜਾਂ ਅਗਲੇ ਨੇ ਸਹੀ ਭੇਜਿਆ ਹਨਾ। ਤੇ ਬਾਈਆਂ ਦਾ ਬਹੁਤ ਬਹੁਤ ਬੜਾ ਧੰਨਵਾਦ। ਤੇ ਹੁਣ ਤੁਹਾਨੂੰ ਬਾਈ ਓਪਨ ਕਰਕੇ ਦਿਖਾਉਣੇ ਆ ਤੇ ਪੂਰੀ ਵੀਡੀਓ ਪਾਵਾਂਗੇ ਤੁਹਾਨੂੰ ਬਾਈ, ਉਹਨਾਂ ਦਾ ਐਡਰੈਸ ਦੇਵਾਂਗੇ। ਭਵਾਨੀਗੜ੍ਹ ਸ਼ਹਿਰ ਹੈ ਮੈਨੂੰ ਲੱਗਦਾ ਜਿੱਥੇ ਉਹਨਾਂ ਦੀ ਸ਼ਾਪ ਆ ਬਾਈਆਂ ਦੀ, ਤੇ ਬੱਸ ਅੱਡੇ ਦੇ ਸਾਹਮਣੇ। ਤੇ ਬਾਈਆਂ ਨੇ ਬਾਈ ਅਸੀਂ ਲਾਈਵ ਉਹ ਮਤਲਬ ਕਰਦੇ ਹੁੰਦੇ, ਕੱਢਦੇ ਹੁੰਦੇ ਡਰਾ, ਤੇ ਅਸੀਂ ਲਾਈਵ ਵੀ ਨਹੀਂ ਸੀ ਦੇਖਿਆ ਬਾਈ, ਬਾਈਆਂ ਨੇ ਖੁਦ ਮੈਸੇਜ ਕੀਤਾ ਤੇ ਸਾਨੂੰ ਬਾਈ ਖੁਦ ਬਿਨਾਂ ਕਿਸੇ ਖਰਚੇ ਤੋਂ ਸਾਡੇ ਘਰੇ ਬਾਈ ਪਾਰਸਲ ਸਾਡੇ ਪਿੰਡ ਆਇਆ ਇਹ। ਤੇ ਕੋਈ ਮਤਲਬ ਉਹਨਾਂ ਨੇ ਖਰਚਾ ਨਹੀਂ ਲੈਤਾ, ਐਕਸਟਰਾ ਫੀਸ ਨਹੀਂ ਲੈਤੀ, ਕੱਲਾ ਐਡਰੈਸ ਜ਼ਰੂਰ ਪੁੱਛਿਆ ਸੀ। ਤੇ ਸਾਰਾ ਬਾਈ ਤੁਹਾਨੂੰ ਓਪਨ ਕਰਕੇ ਦਿਖਾਉਣੇ ਆ ਵੀ ਕਿਵੇਂ ਆ ਕਿਵੇਂ ਨਹੀਂ। ਤੇ ਕਰਦੇ ਆ ਬਾਈ ਇਹਦੀ, ਫਿਰ ਦੇਖਦੇ ਆ ਵਿੱਚੋਂ ਕੀ ਨਿਕਲਦਾ। ਦੇਖੋ ਬਾਈ, ਜਮਾਂ ਬਾਈ ਇੱਕ ਨੰਬਰ ਕੰਮ ਆ ਬਾਈਆਂ ਦਾ, ਕੋਈ ਫੇਕ ਨਹੀਂ ਆ। ਵੀ ਖੋਲ ਲਗਾ ਸਾਰਾ ਤੇ ਤੁਹਾਡੇ ਸਾਹਮਣੇ ਖੋਲਿਆ ਪਾਰਸਲ ਬਾਈ, ਕੋਈ ਏਦਾਂ ਦੀ ਗੱਲ ਨਹੀਂ ਹਨਾ। ਤੇ ਬਾਈਆਂ ਦਾ ਤੁਹਾਨੂੰ ਪੂਰਾ ਐਡਰੈਸ ਦੇਵਾਂਗੇ ਤੇ ਜਿੱਥੋਂ ਆਇਆ ਤੇ ਜਿੱਥੇ ਮਤਲਬ ਉਹਨਾਂ ਦਾ ਨੰਬਰ ਦੱਸਾਂਗੇ ਤੁਹਾਨੂੰ ਸਾਰਾ ਕੁਝ। ਕੋਈ ਇਦਾਂ ਦੀ ਗੱਲ ਨਹੀਂ ਬਾਈ ਫੇਕ ਵਾਲੀ। ਵੱਧ ਤੋਂ ਵੱਧ ਉਹਨਾਂ ਦੀ ਆਈਡੀ ਨੂੰ ਬਾਈ ਫੋਲੋ ਕਰੋ ਹਨਾ, ਵੀਡੀਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ। ਰੀਲਾਂ ਉਹਨਾਂ ਦੀਆਂ ਜਿਹੜੀਆਂ ਪਾਉਂਦੇ ਆ, ਮਤਲਬ ਸਟੋਰੀਆਂ ਪਾਉਂਦੇ ਆ ਉਹ ਇੰਸਟਾਗ੍ਰਾਮ ਤੇ। ਤੇ ਬਾਈ ਬਾਈਆਂ ਦਾ ਪੂਰਾ ਤੁਹਾਨੂੰ ਨਾਂ ਦੱਸਦੇ ਆ, ਨੰਬਰ ਦੱਸਦੇ ਆ, ਐਡਰੈਸ ਦੱਸਾਂਗੇ, ਪਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਤੇ ਬਾਈਆਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਬਾਈ। ਆਈਫੋਨ ਪ੍ਰਮਾਤਮਾ ਕਰੇ ਅਗਲਾ ਆਈਫੋਨ ਤੁਹਾਨੂੰ ਨਿਕਲੇ ਬਾਈ, ਜਿਹੜਾ ਆਪਣੀ ਵੀਡੀਓ ਦੇਖ ਕੇ ਉਹਨਾਂ ਦੀ ਆਈਡੀ ਤੇ ਜੁਆਇਨ ਕਰੂਗਾ, ਫੋਲੋ ਕਰੂਗਾ, ਕੁਛ ਵੀ ਹੋ ਨਿਕਲ ਸਕਦਾ ਬਾਈ। ਕਹਿੰਦੇ ਹੁੰਦੇ ਜਿਵੇਂ ਕਹਿੰਦੇ ਹੁੰਦੇ ਵੀ ਸਾਰੇ ਉਹ ਬਾਈ ਬਹੁਤ ਵਧੀਆ ਗਿਫਟ ਕੱਢਦੇ ਆ ਹਨਾ, ਤੇ ਕੋਈ ਫੇਕ ਨਹੀਂ ਬਾਈ, ਇੱਕ ਨੰਬਰ ਕੰਮ ਆ ਤੇ ਕੋਈ ਇਹੋ ਜਿਹੀ ਗੱਲ ਨਹੀਂ। ਘਰੇ ਆਇਆ ਬਾਈ ਬਿਨਾਂ ਕਿਸੇ ਖਰਚੇ ਤੋਂ ਪਾਰਸਲ। ਤੇ ਆਹ ਦੇਖੋ ਬਾਈ, ਧੰਨਵਾਦ ਬਾਈ ਬਹੁਤ ਬਹੁਤ ਸਾਰਿਆਂ ਦਾ।